ਇਕ ਨੇ ਬਾਈ ਗੁਰੂ ਬਣ ਕੇ ਬੈਠ ਗਿਆ ਬਾਈ ਗੁਰੂ ਬਣ ਕੇ ਬੈਠ ਉਹ ਸਮੇਂ ਦੇ ਵਿੱਚ ਅੱਜ ਆਪਾਂ ਵਿਰੋਧ ਕਰਦੇ ਆ ਆ ਡੇਰਾਵਾਦ ਜਿਹੜਾ ਹੈ ਜਾਂ ਜਿੰਨੀਆਂ ਵੀ ਸਿੱਖੀ ਨੂੰ ਢਾਹ ਲਾਉਣ ਵਾਲੀਆਂ ਦੁਕਾਨਾਂ ਖੁੱਲੀਆਂ ਆ ਆਪਾਂ ਉਹ ਸਾਰਾ ਜੋਰ ਲੱਗ ਜਾਂਦਾ ਉਹਨਾਂ ਦਾ ਵਿਰੋਧ ਕਰਨ ਵਾਸਤੇ ਜੇ ਅਸੀਂ ਜੋਰ ਲਾਈਏ ਕਿ ਸਿੱਖੀ ਦਾ ਪ੍ਰਚਾਰ ਕਰਨਾ ਹੈ ਅਸੀਂ ਬਾਣੀ ਦਾ ਪ੍ਰਚਾਰ ਕਰਨਾ ਹੈ ਇਮਾਨਦਾਰੀ ਨਾਲ ਕਰਨਾ ਹੈ ਤੇ ਆਪਣੇ ਆਪ ਦੁਕਾਨਾਂ ਭੱਜਣ ਗਿਆ ਉਹਨੇ ਕਿਸੇ ਨਾਲ ਲੜਾਈ ਨਹੀਂ ਕੀਤੀ ਸੀ ਮੱਖਣਸ਼ਾਲ ਉਹਨੇ ਸੱਚੇ ਗੁਰੂ ਦੀ ਪਹਿਚਾਨ ਕਰ ਲਈ ਔਰ ਕੋਠੇ ਚੜ ਕੇ ਆਖਿਆ ਗੁਰ ਲਾਧੋ ਰੇ ਗੁਰ ਲਾਧੋ ਰੇ ਮੈਨੂੰ ਗੁਰੂ ਲੱਭ ਗਿਆ ਦੋ ਸ਼ਾ ਹੋਇਆ ਗੁਰੂ ਸਾਹਿਬ ਜੀ ਦੇ ਜੀਵਨ ਦੇ ਵਿੱਚ ਇੱਕ ਲੱਖੀ ਸਾਹਿਬ ਪੰਜਾਬ ਰਾਜ ਜੀ ਤੇ ਇੱਕ ਮੱਖਣਸ਼ਾਲ ਲੁਭਾਣਾ ਤੇ ਦੋਨਾਂ ਦਾ ਕਿਰਦਾਰ ਦੋਨਾਂ ਦੀ ਸੇਵਾ ਬਹੁਤ ਵੱਡੀ ਹੈ ਬੜਾ ਸੋਹਣਾ ਕਿਸੇ ਹਦੀਬ ਨੇ ਲਿਖਿਆ ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾ ਨੂੰ ਦੁਨੀਆਂ ਦੇ ਵਿੱਚ ਇੰਜ ਪ੍ਰਗਟਾਇਆ ਮੱਖਣ ਸ਼ਾ ਲਵਾਨੇ ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾ ਨੂੰ ਦੁਨੀਆਂ ਦੇ ਵਿੱਚ ਇੰਜ ਪ੍ਰਗਟਾਇਆ ਗੁਰਲਾ ਦੋਰੇ ਗੁਰਲਾ ਦੋਰੇ ਉਸ ਕੋਠੇ ਚੜ ਕੇ ਰੌਲਾ ਪਾਇਆ ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਦਾ ਧੜ ਚੁੱਕ ਕੇ ਕੋਠੇ ਚ ਲਕਾਇਆ ਆਪਣੇ ਹੱਥੀ ਆਪਣੇ ਘਰ ਨੂੰ ਆਪਣੇ ਗੁਰੂ ਲਈ ਲਾਂਬੂ ਲਾਇਆ ਉਸ ਵੀ ਆਪਣਾ ਫਰਜ਼ ਨਿਭਾਇਆ ਉਸ ਵੀ ਆਪਣਾ ਫਰਜ਼ ਨਿਭਾਇਆ